ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹੋਈ ਹਾਂ। ਕੱਲ੍ਹ ਦਾ ਸਾਰਿਆਂ ਨੇ ਇੰਡੀਆ ਨੂੰ ਜਿਤਾ ਕੇ ਬਹੁਤ ਵਧੀਆ ਕੀਤਾ, ਬਹੁਤ ਖੁਸ਼ੀ ਹੋ ਰਹੀ ਹੈ। ਤੇ ਉਸ ਲਈ ਮੈਂ ਪਹਿਲਾਂ ਥੋੜ੍ਹਾ ਜਿਹਾ ਤੁਹਾਡੇ ਕੋਲੋਂ ਮਾਫੀ ਚਾਹੁੰਦੀ ਹਾਂ, ਕਿਉਂਕਿ ਮੈਂ ਆਪਣੇ ਕੋਈ ਨੌਨ ਰਿਸ਼ਤੇਦਾਰ ਮੇਰੇ ਖਾਸ ਸੀ ਬਹੁਤ ਜ਼ਿਆਦਾ, ਜਿਨ੍ਹਾਂ ਦੇ ਘਰ ਮੈਂ ਕੱਲ੍ਹ ਥੋੜ੍ਹਾ ਚਲੀ ਗਈ ਉਹਨਾਂ ਨੂੰ ਮਿਲਣ ਲਈ, ਕਿਉਂਕਿ ਕਾਫੀ ਟਾਈਮ ਤੋਂ ਉਹਨਾਂ ਨਾਲ ਮੇਰਾ ਸੰਪਰਕ, ਗੱਲਬਾਤ ਜਾਂ ਮਤਲਬ ਨਹੀਂ ਸੀ ਹੋ ਪਾਇਆ। ਤੇ ਸੋਚਿਆ ਥੋੜ੍ਹਾ ਮਨ ਕਰ ਰਿਹਾ ਸੀ ਤੇ ਚਲੋ ਮੈਂ ਮਿਲ ਆਵਾਂ। ਤੇ ਬਾਕੀ ਮੈਨੂੰ ਬਾਇਓ ਡੇਟਾ ਸਾਰਾ ਜਿਹੜਾ ਵਾ ਇੰਡੀਆ ਦੇ ਪ੍ਰਤੀ ਮਿਲਦਾ ਹੀ ਜਾ ਰਿਹਾ ਸੀ ਕਿ ਬੈਟ ਬਾਲਿੰਗ ਕੀ ਸਿਸਟਮ ਚੱਲ ਰਿਹਾ ਹੈ। ਤੇ ਸਾਡੇ ਰੋਹਿਤ ਸ਼ਰਮਾ ਜੀ ਨੇ ਜਿਤਾ ਦਿੱਤਾ ਹੈ, ਜਿਹੜੇ ਮੇਨ ਕੈਪਟਨ ਸੀ, ਤੇ ਅੱਜ ਉਹੀ ਕੈਪਟਨ ਸਾਡੇ ਫਸਟ ਸਟਾਰਸ ਹੋ ਗਏ। ਤੇ ਬਹੁਤ ਖੁਸ਼ੀ ਹੋਈ ਉਸ ਬਾਰੇ। ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਖੁਸ਼ੀ ਹੋਏਗੀ, ਕਿਉਂਕਿ ਤੁਸੀਂ ਵੀ ਮੇਰੇ ਨਾਲ ਇੰਡੀਆ ਦੇ ਪ੍ਰਤੀ ਬਹੁਤ ਸਾਰੇ ਲੋਕ ਜੁੜ ਚੁੱਕੇ ਹੋਏ ਨੇ, ਬਹੁਤ ਜੁੜੇ ਹੋਏ ਨੇ। ਤੇ ਬਾਕੀ ਹੋਰ ਵੀ ਮੈਂ ਤੁਹਾਨੂੰ ਕਹਿ ਦਵਾਂ ਕਿ ਕੇਕ ਕਟਿੰਗ ਦੀ ਮੇਰੀ ਤੁਹਾਡੇ ਨਾਲ ਸੰਪਰਕ ਹੋਇਆ ਸੀ ਕਿ ਜਦੋਂ ਸਾਡਾ ਇੰਡੀਆ ਜਿੱਤੇਗਾ, ਉਦੋਂ ਅਸੀਂ ਕੇਕ ਕਟਿੰਗ ਕਰਾਂਗੇ ਆਪਣੇ ਪਰਿਵਾਰ ਦੇ ਨਾਲ ਜੁੜ ਕੇ। ਤੇ ਉਹਦੇ ਲਈ ਥੋੜ੍ਹਾ ਜਿਹਾ ਮੈਂ ਤੁਹਾਡੇ ਕੋਲ ਮਾਫੀ ਮੰਗ ਲੈਂਦੀ ਹਾਂ, ਕਿਉਂਕਿ ਕੱਲ੍ਹ ਮੈਂ ਕੇਕ ਕਟਿੰਗ ਵਗੈਰਾ ਦਾ ਨਹੀਂ ਸਿਸਟਮ ਕਰ ਪਾਈ, ਜਿਹਦੇ ਕਾਰਨ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹੋਈ ਕਿ ਮੈਂ ਆਪਣੇ ਰਿਸ਼ਤੇ ਨਾਲ ਆਪਣੇ ਖਾਸ ਉਹਨਾਂ ਦੇ ਘਰ ਗਈ ਸੀ। ਤੇ ਜਲਦੀ ਹੀ ਮੈਂ ਤੁਹਾਡੇ ਨਾਲ ਕੇਕ ਕਟਿੰਗ ਦਾ ਵੀ ਲੈ ਕੇ ਸਾਹਮਣੇ ਆਵਾਂਗੀ, ਕਿਉਂਕਿ ਇੰਡੀਆ ਜਿੱਤਿਆ ਹੈ, ਸਾਡਾ ਮਾਣ ਮਿੱਟੀ ਪੰਜਾਬ ਦੀ ਜਿਹੜੀ ਹੈ ਉਹ ਜਿੱਤੀ ਹੈ। ਤੇ ਜਿਸ ਜਗ੍ਹਾ ਤੇ ਅਸੀਂ ਰਹਿੰਦੇ ਹਾਂ, ਸਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਸਾਡਾ ਦੇਸ਼ ਦਾ ਝੰਡਾ, ਤਿਰੰਗਾ ਹਮੇਸ਼ਾ ਲਹਿਰਾਂਦਾ ਰਵੇ, ਝੂਲਦਾ ਰਵੇ ਤੇ ਇੱਦਾਂ ਹੀ ਬਰਸਦਾ ਰਵੇ। ਬਾਕੀ ਹੋਲੀ ਦਾ ਤਿਉਹਾਰ ਚੱਲ ਰਿਹਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ, ਹੋਲੀ ਦਹਨ ਚੱਲ ਰਿਹਾ ਹੈ। ਤੇ ਹੋਲੀ ਦਾ ਤਿਉਹਾਰ ਜਿਹੜਾ ਸਾਡੇ ਲਈ ਬਹੁਤ ਹੀ ਵਧੀਆ, ਖੁਸ਼ੀਆਂ ਭਰਿਆ, ਆਨੰਦ ਭਰਿਆ ਦਾ ਹਿਸਾਬ ਨਾਲ ਮਨਾਇਆ ਜਾਂਦਾ ਹੈ। ਜਿਹੜੇ ਸਾਡੇ ਕੁਝ ਰੁੱਸੇ ਰਿਸ਼ਤੇ, ਕੋਈ ਗਿਲੇ ਸ਼ਿਕਵੇ, ਉਹ ਵੀ ਇਨਸਾਨ ਉਸ ਹੋਲੀ ਵਾਲੇ ਦਿਨ ਜਾਂ ਹੋਲੀ ਦੇ ਦਿਨਾਂ ਦੇ ਵਿੱਚ ਆਪਣੇ ਆਪ ਨੂੰ ਸਾਰੇ ਭੁਲਾ ਕੇ ਰਿਸ਼ਤੇ ਤੇ ਜੋੜਨ ਦੀ ਜ਼ਰੂਰਤ ਆ ਤੇ ਸੰਪਰਕ ਰੱਖਦਾ ਹੈ। ਔਰ ਤੁਹਾਨੂੰ ਪਤਾ ਹੈ ਗੁਰਦੁਆਰਿਆਂ ਦੇ ਵਿੱਚ ਚੱਲ ਰਹੇ ਲੰਗਰ, ਜਿਹੜੀ ਸੇਵਾ ਗੁਰੂਆਂ ਦੀ ਚੱਲ ਰਹੀ ਆ ਹੋਲੀਆਂ ਦੇ ਕਾਰਨ, ਤੇ ਉਹ ਬਹੁਤ ਹੀ ਵਧੀਆ ਲੱਗ ਰਿਹਾ। ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋਗੇ ਰੋਡਾਂ ਰੋਡਾਂ ਤੇ ਵੀ ਗੁਰੂਆਂ ਦੇ ਲੰਗਰ ਲੱਗੇ ਹੋਏ ਨੇ, ਸੰਗਤਾਂ ਲਈ ਪੂਰੀ ਫੈਸਿਲਿਟੀ ਦਿੱਤੀ ਗਈ ਹੈ, ਕਿਸੇ ਤਰ੍ਹਾਂ ਦੀ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪੇਸ਼ੀ ਕਮੀ ਕਿਸੇ ਤਰ੍ਹਾਂ ਦੀ ਨਹੀਂ ਹੋ ਰਹੀ। ਤੇ ਕਹਿੰਦੇ ਨਾ ਖਾਲਸੇ ਦਾ ਹੋਲਾ, ਹਨਾ, ਤੇ ਉਹ ਵਾਕਈ ਉਹ ਚੀਜ਼ਾਂ ਜਿਹੜੀਆਂ ਅੱਜ ਤੋਂ ਵੀ ਰੀਤੀ ਰਿਵਾਜ ਦੇ ਨਾਲ ਚੱਲ ਰਹੀਆਂ। ਆਨੰਦਪੁਰ ਸਾਹਿਬ ਜਿਹੜਾ ਕਿ ਬਹੁਤ ਕਲਚਰ ਮੇਲਾ ਜਿਹਨੂੰ ਕਹਿੰਦੇ ਨੇ, ਬਾਬਾ ਬੜਭਾਲ ਜੀ ਜਿਨ੍ਹਾਂ ਦਾ ਉੱਥੇ ਵੀ ਬਹੁਤ ਸੰਗਤਾਂ ਪਹੁੰਚ ਰਹੀਆਂ ਨੇ। ਦੇਖੋ ਜੀ, ਗੁਰੂਆਂ ਦੇ ਨਾਲ ਜੁੜੀਆਂ ਜਿਹੜੀਆਂ ਸੰਗਤਾਂ ਨੇ, ਜਿਨ੍ਹਾਂ ਨੂੰ ਤਾਂ ਯਕੀਨ ਹੈ, ਵਿਸ਼ਵਾਸ ਹੈ, ਜਿਨ੍ਹਾਂ ਨੂੰ ਆਪਣਾ ਮਨ ਖੁਦ ਹੀ ਕਹਿੰਦਾ ਕਿ ਹਾਂ, ਮੈਂ ਇੰਨੇ ਇੰਨੇ ਦਿਨ ਆਪਣੇ ਗੁਰੂਆਂ ਦੇ ਚਰਨਾਂ 'ਚ ਜਾਵਾਂ, ਆਨੰਦਪੁਰ ਸਾਹਿਬ ਨੂੰ ਜਾਵਾਂ, ਮੈਂ ਬਾਬਾ ਬੜਭਾਲ ਸਾਹਿਬ ਨੂੰ ਜਾਵਾਂ, ਜਾਂ ਮੈਂ ਗੁਰੂ ਦੇ ਲੰਗਰਾਂ ਦੀ ਸੇਵਾ ਕਰਾਂ ਜਾਂ ਗੁਰੂ ਦੇ ਲੰਗਰ ਲਾਵਾਂ, ਸੰਗਤਾਂ ਨੂੰ ਲਈ ਵੱਧ ਤੋਂ ਵੱਧ ਜਿਹੜੀ ਸੇਵਾ ਉਹ ਚੱਲ ਰਹੀ ਹੈ।
ਤੇ ਬਾਕੀ ਸਾਡੇ ਅੰਮ੍ਰਿਤਸਰ ਦੇ ਵਿੱਚ ਤਾਂ ਬਹੁਤ ਰੌਣਕ ਲੱਗੀ ਹੈ ਗੁਰੂਆਂ ਦੇ ਲੰਗਰਾਂ ਦੀ, ਤੇ ਬਹੁਤ ਸੰਗਤ ਆ ਰਹੀ ਹੈ, ਜਾ ਰਹੀ ਹੈ। ਤੁਸੀਂ ਜਿੱਥੇ ਜਿੱਥੇ ਵੀ ਬੈਠੇ ਹੋ, ਮੈਨੂੰ ਸੁਣ ਰਹੇ ਹੋ, ਉਹਦੇ ਬਾਰੇ ਮੈਨੂੰ ਵੀ ਦੱਸਣਾ ਕਿ ਤੁਹਾਡੇ ਕਿੰਨੇ ਤੇ ਕਿੱਥੇ ਕਿਸ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ, ਬਾਬਾ ਜੀ ਗੁਰੂਆਂ ਦੀ ਸੰਗਤਾਂ ਕਿਸ ਤਰ੍ਹਾਂ ਮਤਲਬ ਚੱਲ ਰਹੀਆਂ ਨੇ, ਉਸ ਬਾਰੇ ਮੈਨੂੰ ਮੈਸੇਜ ਦੇਣਾ। ਤੇ ਬਾਕੀ ਥੋੜਾ ਜਿਹਾ ਅੱਜ ਲਾਈਟ ਹੋ ਰਹੀ ਹੈ ਸਾਡੀ ਖਰਾਬ, ਕਿਉਂਕਿ ਮੌਸਮ ਅੰਮ੍ਰਿਤਸਰ ਦਾ ਹੋ ਗਿਆ ਹੈ ਖਰਾਬ। ਤੇ ਮੌਸਮ ਦੇ ਹਿਸਾਬ ਨਾਲ ਦੇਖਿਆ ਜਾਵੇ, ਅੱਜ ਥੋੜਾ ਜਿਹਾ ਇੱਥੇ ਮੈਕਸਿਮਮ 10 ਡਿਗਰੀ ਦੇ ਪ੍ਰਤੀ ਮਤਲਬ ਜਿਹੜਾ ਮੌਸਮ ਉਹ ਚੱਲ ਰਿਹਾ ਸੀ। ਤੇ ਲਾਈਟਿੰਗ ਤੁਸੀਂ ਦੇਖ ਰਹੇ ਹੋ, ਸਪਾਰਕਲ ਕਰ ਰਹੀ ਹੈ, ਹਜੇ ਵੀ ਜਗਮਗ ਜਗਮਗ ਹੋ ਰਹੀ ਹੈ। ਤੇ ਹਾਂਜੀ, ਚਲੋ ਹੋਲੀਆਂ ਦਾ ਤਿਉਹਾਰ ਚੱਲ ਰਿਹਾ ਹੈ, ਤੁਹਾਨੂੰ ਤੇ ਪਤਾ ਹੀ ਹੈ ਕਿ ਇਹ ਦਿਨਾਂ ਦੇ ਵਿੱਚ ਬਰਸਾਤਾਂ, ਮੌਸਮ ਸਭ ਮਿਕਸ ਪਾਣੀ ਹੋ ਕੇ ਆ ਰਿਹਾ ਹੈ, ਕਿਉਂਕਿ ਮੌਸਮ ਢਲਣ ਦਾ ਤੇ ਬਦਲਣ ਦਾ ਇਹ ਕੁਦਰਤ ਦੇ ਹੱਥ ਹੈ, ਸਾਡੇ ਹੱਥ ਨਹੀਂ ਹੈ, ਠੀਕ ਹੈ ਨਾ? ਬਾਕੀ ਤੁਹਾਨੂੰ ਮੇਰਾ ਉਹ ਪਾਰਟ ਜਿਹੜੇ ਮੈਂ ਬਣਾਏ ਸੀ ਆਪਣੇ, ਜਿਹੜੇ ਤੁਸੀਂ ਨੌ ਰੀਲਸ ਪਾਰਟਸ ਦੇਖੇ ਨੇ, ਉਹ ਪਾਰਟਸ ਤੁਹਾਨੂੰ ਕਿੱਦਾਂ ਦੇ ਲੱਗੇ, ਉਸ ਬਾਰੇ ਮੈਨੂੰ ਮੈਸੇਜ ਐਂਡ ਕਮੈਂਟਸ ਕਰਨਾ। ਔਰ ਬਹੁਤ ਵਧੀਆ ਲੱਗਦਾ ਹੈ ਜਦੋਂ ਤੁਸੀਂ ਮੇਰੇ ਟਾਈਮ ਨਿਕਾਲ ਕੇ ਮੇਰੀ ਵੀਡੀਓਜ਼ ਨੂੰ ਦੇਖਦੇ ਹੋ ਜਾਂ ਮੇਰੇ ਮੈਸੇਜ ਨੂੰ ਦੇਖਦੇ ਹੋ ਜਾਂ ਮੈਨੂੰ ਆਪਣੇ ਵੱਲੋਂ ਰਿਪਲਾਈ ਦਿੰਦੇ ਹੋ, ਤੇ ਬਹੁਤ ਵਧੀਆ ਲੱਗਦਾ ਹੈ। ਤੇ ਮੇਰੀ 110% ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਤੁਹਾਡੇ ਹਰ ਇੱਕ ਜਿਹੜਾ ਸਵਾਲ ਦਾ ਜਵਾਬ ਹੈ ਉਹ ਕਲੀਅਰ ਕਰ ਸਕਾਂ, ਤੁਹਾਡੇ ਜਿਹੜੇ ਮੈਂਸ਼ਨਸ ਕਮੈਂਟਸ ਹੁੰਦੇ ਉਹਨਾਂ ਨੂੰ ਮੈਂ ਲਾਈਕ ਕਰ ਸਕਾਂ। ਤੇ ਬਹੁਤ ਸਪੋਰਟ ਦੇ ਰਹੇ ਹੋ, ਬਹੁਤ ਪਿਆਰ ਦੇ ਰਹੇ ਹੋ ਤੇ ਬਹੁਤ ਵਧੀਆ ਲੱਗ ਰਿਹਾ ਹੈ ਕਿ ਜਦੋਂ ਮੈਂ ਇੱਕ ਦਿਨ ਵੀ ਆਪਣੇ ਪਰਿਵਾਰ ਨੂੰ ਨਾ ਮਿਲਾਂ ਤੇ ਮੇਰਾ ਖੁਦ ਦਾ ਇੱਕ ਧਿਆਨ ਰਹਿੰਦਾ ਹੈ ਕਿ ਮੈਂ ਆਪਣੇ ਫੈਮਿਲੀ ਨੂੰ ਮਿਲਾਂ, ਆਪਣੇ ਫੇਸਬੁੱਕ ਫਰੈਂਡਸ ਨੂੰ ਮਿਲਾਂ, ਯੂਟਿਊਬ ਫੈਮਿਲੀ ਨੂੰ ਮਿਲਾਂ। ਤੇ ਇਸ ਲਈ ਉਹਦੇ ਲਈ ਥੋੜਾ ਜਿਹਾ ਹਲਕਾ ਫੁਲਕਾ ਅੱਗੇ ਪਿੱਛੇ ਡੇ ਟਾਈਮ ਪੀਰੀਅਡ ਦਾ ਹਿਸਾਬ ਬਣ ਜਾਂਦਾ ਹੈ। ਤੇ ਅੱਜ ਸਵੇਰ ਦੇ ਹੁਣ ਵੱਜ ਚੁੱਕੇ ਨੇ 11 ਤੇ ਸਭ ਨਾਲ ਪਹਿਲਾਂ ਮੈਂ ਸੋਚਿਆ ਮੈਂ ਆਪਣੀ ਫੈਮਿਲੀ ਨੂੰ ਮਿਲ ਲਵਾਂ, ਕਿਉਂਕਿ ਤੁਹਾਡੇ ਨਾਲ ਮਿਲਣਾ ਵੀ ਮੇਰੇ ਲਈ ਓਨਾ ਹੀ ਕੰਪਲਸਰੀ ਹੈ ਜਿੰਨਾ ਕੰਪਲਸਰੀ ਤੁਸੀਂ ਮੈਨੂੰ ਸਪੋਰਟ ਦੇ ਰਹੇ ਹੋ, ਜਿੰਨੀ ਕੰਪਲਸਰੀ ਮੈਨੂੰ ਪਿਆਰ ਦੇ ਰਹੇ ਹੋ। ਬਹੁਤ ਵਧੀਆ ਲੱਗ ਰਿਹਾ, ਦੂਰੋਂ ਦੂਰੋਂ ਲੋਕ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਤੇ ਉਹਦੇ ਲਈ ਮੈਂ ਸ਼ੁਕਰਗੁਜ਼ਾਰ ਕਰਦੀ ਹਾਂ ਤੁਹਾਡਾ। ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੁਹਾਡੇ ਘਰ ਦੇ ਵਿੱਚ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਤੇ ਬਹੁਤ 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 thank you so much. ਬਾਕੀ ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਜੁੜਦੀ ਰਵਾਂਗੀ। ਤੁਸੀਂ ਆਪਣਾ ਸਪੋਰਟ, ਪਿਆਰ, ਲਾਈਕ, ਸ਼ੇਅਰਸ ਇਸ ਤਰ੍ਹਾਂ ਹੀ ਕਰਦੇ ਰਹੋ, ਕਿਉਂਕਿ ਮੇਰੀ ਜੋ ਵੀ ਤੁਹਾਡੀ ਇੱਕ ਵੋਟ ਮੇਰੇ ਲਈ ਬਹੁਤ ਵੱਡੀ ਸਪੋਰਟ ਹੈ। ਅੱਜ ਮੈਂ ਤੁਹਾਡੀ ਸਪੋਰਟ ਕਾਰਨ ਹੀ ਪਲੱਸ ਤੋਂ ਪਲੱਸ ਤੁਹਾਡਾ ਮੈਂਬਰ ਬਣ ਚੁੱਕੀ ਹਾਂ। ਤੇ ਬਾਕੀ ਗੱਲਬਾਤ ਤੁਹਾਡੀ ਮੇਰੀ ਚੱਲਦੀ ਰਹੇਗੀ। ਨਵੀਂ ਵੀਡੀਓਜ਼ ਲੈ ਕੇ ਅੱਜ ਤੋਂ ਮੈਂ ਫਿਰ ਸਟਾਰਟ ਹੋਵਾਂਗੀ। ਤੇ ਜੋ ਤੁਸੀਂ ਇੱਕ ਲੜਕੀ ਦੇਖਦੇ ਹੋ, ਉਹ ਮੇਰੀ ਖੁਦ ਦੀ ਆਪਣੀ ਬੇਟੀ, ਡਾਟਰ ਹੈ। ਜਿਹੜੇ ਤੇ ਮੈਨੂੰ ਮੇਰੇ ਨੌਨ ਰਿਸ਼ਤੇਦਾਰ ਜਾਣਦੇ, ਉਹਨਾਂ ਨੂੰ ਪਤਾ ਹੈ ਮੇਰੀ ਆਪਣੀ ਖੁਦ ਦੀ ਬੇਟੀ ਹੈ, ਜਿਹਦਾ ਨਾਮ ਫੋਮਨ ਧਵਨ ਹੈ।
ਤੇ ਅੱਜ ਮੈਂ ਆਪਣੀ ਬੱਚੀ ਦੇ ਨਾਲ ਇੱਕ ਨਵਾਂ ਵੀਡੀਓ, ਇੱਕ ਨਵੀਂ ਰੀਲ ਕਾਮੇਡੀ ਲੈ ਕੇ ਸ਼ੋਅ ਹੋਵਾਂਗੀ ਤੇ ਤੁਹਾਡੇ ਨਾਲ ਇਸ ਤਰ੍ਹਾਂ ਹੀ ਜੁੜਾਂਗੀ। ਤੇ ਬਾਕੀ ਤੁਸੀਂ ਆਪਣੇ ਘਰ ਸਾਰੇ ਵਸਦੇ ਰਹੋ, ਖੇਡਦੇ ਰਹੋ, ਹੱਸਦੇ ਰਹੋ। ਪਰਮਾਤਮਾ ਤੁਹਾਨੂੰ ਸਭ ਨੂੰ ਹੋਲੀਆਂ ਦੀਆਂ ਬਹੁਤ ਸਾਰੀਆਂ ਖੁਸ਼ੀਆਂ ਦਵੇ ਤੇ ਮੇਰੇ ਵੱਲੋਂ ਵੀ ਤੁਹਾਨੂੰ ਹੋਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਤੇ ਬਾਕੀ take care, bye bye, so good luck.